ਉਗੀ ਅਸੀਂ ਜਦ ਤੱਕ ਆਪਣੇ ਬੱਚਿਆਂ ਨੂੰ ਹੀ ਸਿਖਾਵਾਂਗੇ ਅ ਅੱਜ ਦੇ ਲੋਕ ਨੇ ਕਿ ਜਿਹੜੇ ਬੱਚੇ ਉੱਠਣਸਾਰ ਫੋਨ ਦੇਖਦੇ ਨੇਗੇ ਠੀਕ ਹੈ ਜੀ ਉਹਨਾਂ ਨੂੰ ਕਮਾਇਆ ਜਾਂਦਾ ਹੈ ਡੌਗੀ ਲੈ ਕੇ ਪਹਿਲਾਂ ਸਵੇਰੇ ਮਾਪੇ ਗੁਰਦੁਆਰੇ ਜਾਂਦੇ ਸੀ ਤੇ ਬੱਚੇ ਪਾਠ ਕਰਦੇ ਸੀ ਮੈਂ ਤੁਹਾਡੇ ਚੈਨਲ ਰਾਹੀਂ ਇਹ ਦੁਆ ਕਰਨਾ ਚਾਹੁੰਦਾ ਵੀ ਜੋ ਅਸੀਂ ਪੰਜਾਬੀਆਂ ਕੋਈ ਨਹੀਂ ਹੈਗਾ ਸਸੀ ਗਾਲ ਜੀ ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਤੁਹਾਡਾ ਆਪਣਾ ਅਰਉਣ ਕੋਰਾਲੀ ਪਰ ਅਬ ਆਸਰਾ ਸੰਸਥਾ ਵਿੱਚ ਖੜੇ ਆ ਜਿੱਤੇ ਕਿ ਅੱਜ ਦੀਵਾਲੀ ਦਾ ਤਿਹਾਰ ਬੜੇ ਧੂਮ-ਧਾਮ ਦੇ ਨਾਲ ਬੱਚਿਆਂ ਵੱਲੋਂ ਕਰਵਾਇਆ ਜਾ ਰਿਹਾ ਤੇ ਇੱਥੇ ਬੱਚੇ ਬੜੇ ਹੀ ਹਰਸ਼-ਚੋਹ ਦੇ ਨਾਲ ਜੋ ਦੀਵਾਲੀ ਦੀ ਖੁਸ਼ੀਆਂ ਵੀ ਜ਼ਾਹਿਰ ਕਰ ਰਹੇ ਨੇ ਤੇ ਦੀਵਾਲੀ ਦੇ ਵਿੱਚ ਖੇਡਾਂ ਖੇਡ ਕੇ ਖੁਸ਼ੀ ਵੀ ਜ਼ਾਹਿਰ ਕਰ ਰਹੇ ਨੇ ਇੱਥੇ ਵੱਖ-ਵੱਖ ਜੋ ਸੰਗੀਤਕਾਰ ਆ ਉਹ ਵੀ ਪੁੱਜੇ ਹੋਏ ਨੇ ਤੇ ਮਲਵਾਈ ਗਿੱਧੇ ਵਾਲੇ ਵੀ ਪੁੱਜੇ ਹੋਏ ਨੇ ਗੱਲਬਾਤ ਵੀ ਅਲੀ ਦੇ ਨਾਲ ਕਰਨ ਦੀ ਕੋਸ਼ਿਸ਼ ਕਰਦੇ ਆ ਪਾਪਾ ਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪ੍ਰਭ ਆਸਰਾ ਸੰਸਥਾ ਵਿੱਚ ਪੋਜੇ ਹੋ ਅੱਜ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ ਤੁਹਾਡਾ ਧੰਨਵਾਦ ਕਰਦੇ ਆਂ ਪਾਪਾ ਆਸਰਾ ਦੀ ਪੂਰੀ ਟੀਮ ਦਾ ਧੰਨਵਾਦ ਕਰਦੇ ਆਂ ਸੋ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾ ਜੀ ਕਿ ਜੋ ਪ੍ਰਮਾਤਮਾ ਨੇ ਸੇਵਾ ਮੇਰੇ ਮੁਕੰਦਰ ਚ ਲਿਖੀ ਹੈਗੀ ਮੈਂ ਸਾਰਿਆਂ ਨੂੰ ਹੀ ਅਪੀਲ ਕਰੂੰਗਾ ਕਿ ਆਪਾਂ ਹੋਰ ਕੱਪੜੇ ਲੀੜਿਆਂ ਤੇ ਬਰਥਡੇ ਸੈਲੀਬ੍ਰੇਟ ਕਰਦੇ ਆਂ ਸਾਰੇ ਜਣੇ ਹਨਾ ਵੀ ਇੱਕ ਵਾਰ ਜਰੂਰ ਇੱਥੇ ਵਿਜ਼ਿਟ ਕਰਿਓ ਆ ਕੇ ਤੁਸੀਂ ਇਹਨਾਂ ਬੱਚਿਆਂ ਨਾਲ ਟਾਈਮ ਗੁਜ਼ਾਰੇਓ ਜਿਨ੍ਹਾਂ ਨੇ ਇਹਨਾਂ ਨੂੰ ਦੇਖ ਲਿਆ ਪ੍ਰਮਾਤਮਾ ਦੇ ਜੀ ਕਿਉਂਕਿ ਇਹ ਸੱਚੇ ਸੁ ਉਹ ਇੰਸਟਾਗ੍ਰam ਬਾਹਰਲੀ ਦੁਨੀਆ ਤੋਂ ਜਿਹੜਾ ਆਪਾਂ ਅੱਜ ਕੱਲ੍ਹ ਯੁੱਗ 'ਚ ਪਏ ਆ ਇਹ ਸਤਜੁਗੀ ਲੋਕ ਨੇ ਸੋ ਮਾਮਾ ਬੈਠੀਆਂ ਨੇ ਭੈਣਾ ਬੈਠੀਆਂ ਨੇ ਮੈਂ ਕੋਈ ਪ੍ਰੋਗਰਾਮ ਕਰਨ ਨਹੀਂ ਆਇਆ ਮੈਂ ਸਿਰਫ ਇਹਨਾਂ ਦਾ ਪਿਆਰ ਦੇਣੇ ਤੇ ਦੁਆਵਾਂ ਲੈਣੇ ਆ ਅਕਸਰ ਦੇਖਣ ਨੂੰ ਆਇਆ ਜਿੱਤੇ ਕਿ ਲੋਕ ਭੀੜ ਬਹੁਤ ਜ਼ਿਆਦਾ ਹੁੰਦੀ ਹੈ ਤੇ ਲੋਕ ਉੱਥੇ ਹੀ ਜਾਂਦੇ ਆ ਪਾਰਟਿਸਿਪੇਟ ਕਰਨ ਵਾਸਤੇ ਤੁਸੀਂ ਲਵਾਰਿਸ ਬੱਚੇ ਜੋ ਕਿ ਬੇਜ਼ਹਾਰਾ ਬੱਚੇ ਆ ਉਹਨਾਂ ਦੇ ਕੋਲ ਪਹੁੰਚੇ ਹੋ ਕਿਸ ਤਰ੍ਹਾਂ ਮਹਿਸੂਸ ਹੁੰਦਾ ਭਾਜੀ ਮੈਂ ਪਹਿਲਾਂ ਵੀ ਕਹਿ ਗਿਆ ਡਾ ਮੇਰੇ ਕੋਲ ਲਫ਼ਜ਼ ਨਹੀਂ ਇਹਨਾਂ ਲਈ ਲਵਾਰਿਸ ਨਹੀਂ ਹੈਗੇ ਇਹਨਾਂ ਦੇ ਹਜ਼ਾਰਾਂ ਜਿਨ੍ਹਾਂ ਦਾ ਕੋਈ ਨਹੀਂ ਹੁੰ ਸਾਰੇ ਆਪਾਂ ਨਾਲ ਮਿਲ ਕੇ ਇਹਨਾਂ ਲਈ ਦੁਆ ਕਰਾਂਗੇ ਸਾਡੀ ਤਾਂ ਕੀ ਔਕਾਤ ਆ ਦੇ ਦੀ ਹੈ ਹਨਾ ਬਹੁਤ ਲੋਕ ਨੇ ਇਦਾਂ ਦੇ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਬਹੁਤ ਕੁਝ ਦਿੱਤਾ ਹੈ ਮੈਂ ਦੁਆ ਕਰਦਾ ਭਾਜੀ ਦੇ ਚੈਨਲ ਦੇ ਰਾਹੀਂ ਮਾਧਿਅਮ ਰਾਹੀਂ ਆ ਨਾ ਵੀ ਤੁਸੀਂ ਜ਼ਰੂਰ ਇੱਥੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਿਆ ਕਰੋ ਬਾਬੇ ਨਾਨਕ ਨੇ ਕਿਹਾ ਵੀ ਆਪਣੀ ਦਸਾਂ ਨਾ ਹੋ ਦੀ ਕਿਰਤ ਕਮਾਈ ਚੋਂ ਦਾਨ ਕਰਨਾ ਪਲੀਜ਼ ਇੱਥੇ ਕਰਿਆ ਕਰੋ ਲੋੜਵੰਦਾਂ ਨੂੰ ਜਿੱਥੇ ਲੋੜ ਹੈ ਜਿੱਥੇ ਸਹੀ ਜ਼ਰੂਰਤ ਹੈਗੀ ਅੱਜ ਕੱਲ ਕਲਜੋਗ ਐਨਾ ਆ ਗਿਆ ਪੰਜਾਬ ਦੇ ਵਿੱਚ ਅਸੀਂ ਦਿਖਾਵੇ ਵਿੱਚ ਫਸੇ ਹੋਏ ਹਾਂ ਝੂਠੇ ਦਿਖਾਵੇ ਵਿੱਚ ਫਸੇ ਹੋਏ ਹਾਂ ਝੂਠੀ ਸ਼ਰਧ ਦੇ ਵਿੱਚ ਫਸੇ ਹੋਏ ਹਾਂ ਬਲਕਿ ਪਤਾ ਹੈ ਕਿ ਸਭ ਕੁਝ ਇੱਥੇ ਰਹਿ ਜਾਣਾ ਸਾਡਾ ਅੱਜ ਦੀ ਪੰਜਾਬ ਤੇ ਪਤਾ ਨਹੀਂ ਕਿਹਨੂੰ ਨਜ਼ਰ ਲੱਗੀ ਆ ਸਾਡਾ ਰਾਜਵੀਰ ਜਵੰਧਾ ਵਾਹਿਗੁਰੂ ਮਿਹਰ ਕਰੇ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਦੇਖੋ ਅੱਜ ਡਿਫੈਂਡਰਾਂ ਮੋਟਰਸਾਈਕਲ ਇੱਥੇ ਉਹ ਇੱਕ ਆਪਣੀ ਸਰਕਾਰ ਦੇ ਗਲਤ ਸਿਸਟਮ ਦੀ ਵਜ੍ਹਾ ਨਾਲ ਜੋ ਆਵਾਰਾ ਪਸ਼ੂ ਨੇ ਬਹੁਤ ਮਾਤਾਂ ਹੋਈਆਂ ਨੇ ਪਰ ਸਾਡਾ ਇੱਕ ਪੰਜਾਬ ਦਾ ਉੱਬਰ ਦਾ ਸਤਾਰਾ ਜੀ ਦਾ ਬਹੁਤ ਵੱਡਾ ਵਰਲਡ ਵਾਈਡ ਦੇ ਨਾਮ ਸੀ ਸਾਡਾ ਭਰਾ ਅੱਜ ਸਾਡੇ ਚ ਨਹੀਂ ਉਹ ਸਾਨੂੰ ਥੋੜੇ ਦਿਨ ਲਈ ਮਹਿਸੂਸ ਹੋਣਾ ਪਰ ਉਹਦੇ ਬੱਚਿਆਂ ਨੂੰ ਉਹਦੀ ਮਾਂ ਨੂੰ ਤੇ ਉਹਦੇ ਪਰਿਵਾਰ ਨੂੰ ਉਹਦੇ ਹਮਸਫਰ ਨੂੰ ਜਿਹੜੀ ਕਮੀ ਆ ਉਹ ਸ਼ਾਇਦ ਕਦੇ ਨ ਮਲਵਾਈ ਗਿੱਦਾ ਤੁਸੀਂ ਪੇਸ਼ ਕਰਦੇ ਹੋ ਬਹੁਤ ਵਧੀਆ ਤੇ ਲੋਕ ਪਸੰਦ ਵੀ ਕਰਦੇ ਆ ਪਰ ਕਹਤੇ ਨੇ ਕਿਤੇ ਵਿਚ ਨੂੰ ਵਿਚ ਅਲੋਪ ਹੋ ਗਿਆ ਸੀਗਾ ਫਿਰ ਤੁਸੀਂ ਉਹਨੂੰ ਪਰਫੁੱਲੀਟ ਕਰਕੇ ਇੱਕ ਪਲੇਟਫਾਰਮ ਤੇ ਲੈ ਕੇ ਆਏ ਕੀ ਕਹਿਣਾ ਚਾਹੁੰਦੇ ਹੋ ਇਸ ਨੂੰ ਲੈ ਕੇ ਭਾਜੀ ਸਿਆਣੇ ਕਹਿੰਦੇ ਨੇ ਨਮਾ 9 ਦਿਨ ਤੇ ਸਰਾ ਪੁਰਾਣਾ 100 ਦਿਨ ਹੈ ਨਾ ਤੇ ਇਹ ਟਾਈਮ ਆਉਣਾ ਸੀ ਆਪਣਾ ਕਲਚਰ ਹੈ ਇਹ ਅਸੀਂ ਕੋਸ਼ਿਸ਼ ਕਰਦੇ ਆ ਲੋਕਾਂ ਨੂੰ ਸਮਝਾਉਣ ਦੀ ਕਈ ਲੋਕਾਂ ਨੂੰ ਤਾਂ ਇਹ ਨਹੀਂ ਪਤਾ ਵੀ ਇਹਨੂੰ ਕਹਿੰਦੇ ਕੀ ਨਹੀਂ ਸਾਡਾ ਵਿਰਸਾ ਕਿਉਂਕਿ ਅਸੀਂ ਜਦ ਤੱਕ ਆਪਣੇ ਬੱਚਿਆਂ ਨੂੰ ਨਹੀਂ ਸਿਖਾਵਾਂਗੇ ਅ ਅੱਜ ਦੇ ਲੋਕ ਨੇ ਕਿ ਜਿਹੜੇ ਬੱਚੇ ਉਠਣਸਾਰ ਫੋਨ ਦੇਖਦੇ ਨੇਗੇ ਠੀਕ ਹੈ ਜੀ ਉਹਨਾਂ ਨੂੰ ਕਮਾਇਆ ਜਾਂਦਾ ਹੈ ਡੌਗੀ ਲੈ ਕੇ ਪਹਿਲਾਂ ਸਵੇਰੇ ਮਾਪੇ ਗੁਰਦੁਆਰੇ ਜਾਂਦੇ ਸੀ ਤੇ ਬੱਚੇ ਪਾਠ ਕਰਦੇ ਸੀ ਮੈਂ ਤੁਹਾਡੇ ਚੈਨਲ ਰਾਹੀਂ ਇਹ ਦੁਆ ਕਰਨਾ ਚਾਹੁੰਦਾ ਵੀ ਜੋ ਅਸੀਂ ਪੰਜਾਬੀਆਂ ਕੋਈ ਨਹੀਂ ਹੈਗਾ ਤੁਸੀਂ ਭਾਵੇਂ ਵਰਲਡ 'ਚ ਜਿੱਥੇ ਮਰਜ਼ੀ ਚਲੇ ਜਾਵੋ ਜੋ ਆਪਣਾ ਪਹਿਰਾਵਾ ਆਪਣਾ ਖਾਣਾ-ਦਾਣਾ ਆਪਣਾ ਕਲਚਰ ਉਹ ਨਹੀਂ ਕਿਤੇ ਹੈਗਾ ਪਲੀਜ਼ ਆਪਣੇ ਬੱਚਿਆਂ ਨੂੰ ਬਾਣੀ ਨਾਲ ਜੋੜੋ ਸੱਚ ਦਾ ਰਸਤਾ ਦੱਸੋ ਇਸ ਧਰਤੀ ਨੇ ਹਜ਼ਾਰਾਂ ਸਿੰਗਰ ਹਜ਼ਾਰਾਂ ਸੂਰਬੀਰ ਪੈਦਾ ਕੀਤੇ ਨੇ ਔਰ ਬਾਬੇ ਨਾਨਕ ਦੀ ਧਰਤੀ ਇੱਥੇ ਕਿਸੇ ਕਿਸੇ ਚੀਜ਼ ਦੀ ਕਦੇ ਵੀ ਕਮੀ ਨਹੀਂ ਆ ਸਕਦੀ ਪਲੀਜ਼ ਅਸੀਂ ਭਟਕੇ ਹੋਏ ਆ ਆਪਣੀ ਪੰਜਾਬੀ ਅਤੇ ਆਪਣੀ ਮਾਂ ਬੋਲੀ ਨੂੰ ਪਿਆਰ ਕਰੋ ਬੱਚਿਆਂ ਨੂੰ ਸਿਖਾਓ ਆਪਣਾ ਇਤਿਹਾਸ ਦੱਸੋ ਵਿਪਖ ਸਿੰਘ ਕੌਣ ਸੀ ਗੁਰੂ ਨਾਨਕ ਦੇਵ ਕੌਣ ਸੀ ਦਸੇ ਗੁਰੂ ਕੌਣ ਸੀ ਅੱਜ ਦੇ ਬੱਚਿਆਂ ਨੂੰ ਨਹੀਂ ਪਤਾ ਭਾਈ ਜਿਹੜੇ ਅੱਜ ਵੀ ਕੁਝ ਸਿੰਗਰ ਇਹ ਜੇ ਨੇ ਪੁੱਠੇ ਗੀਤ ਗਾਉਂਦੇ ਨੇ ਢੜਕਾਉ ਗੀਤ ਗਾਉਂਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਬਸ ਮੇਰਾ ਇੱਕੋ ਹੀ ਮੈਸੇਜ ਹੈ ਜੀ ਤੇ بس ਵੀਰੇ ਉਹਨਾਂ ਨੂੰ ਗੁਜਾਰਿਸ਼ ਆ ਕਿ ਤੁਹਾਡਾ ਪਰਮਾਤਮਾ ਨੇ ਬਹੁਤ ਵੱਡਾ ਨਾਮ ਬਣਾਇਆ ਕਿਉਂਕਿ ਉਹਨਾਂ ਨੂੰ ਕਰੋੜਾਂ ਦੁਨੀਆ ਸੁਣਦੀ ਆ ਸਾਨੂੰ ਦਾ ਕੁਝ ਲੋਕ ਨੇ ਜਿਹੜੇ ਬੁੱਕ ਕਰਦੇ ਨੇ ਹਨਾ ਉਹਨਾਂ ਨੂੰ 12 ਮਹੀਨੇ 30 ਦਿਨ ਉਹਨਾਂ ਦੇ ਗਾਣੇ ਗੱਡੀਆਂ ਚਕਾਰਾਂ ਚ ਡੀਜੇ ਚ ਚੱਲਦੇ ਨੇ ਪਲੀਜ਼ ਚੰਗਾ ਸੇਧ ਦਿਓ ਪੰਜਾਬ ਨੂੰ ਕਿਉਂਕਿ ਆਪਣਾ ਫਿਰ ਸੋਨੇ ਦੀ ਚਿੜੀ ਬਣ ਜੇ ਬਟ ਆਪਾਂ ਪੰਜਾਬ ਨੂੰ ਸੋਨੇ ਦੀ ਚਿੜੀ ਕਹਿੰਦੇ ਆ ਪਰ ਅੱਜ ਦੀ ਡੇਟ 'ਚ ਨਹੀਂ ਭਾਜੀ ਮੈਂ ਇਹ ਚੀਜ਼ ਨੂੰ ਨਹੀਂ ਮੰਨਦਾ ਪਟਕੇ ਹੋਏ ਆ ਅਸੀਂ ਜਿੰਨੇ ਪੰਜਾਬੀ ਸਿੰਗਰ ਨੇ ਪਰਵਾਰਿਕ ਗੀਤ ਜਿਵੇਂ ਰਣਜੀਤ ਬਾਵਾ ਵੀਰਾ ਹੋ ਗਿਆ ਜਵੰਦਾ ਵੀਰ ਹੋ ਗਿਆ ਮਾਨ ਸਾਹਬ ਹੋ ਗਏ ਹੋਰ ਬਹੁਤ ਅਨੇਕਾ ਸਿੰਗਰ ਨੇਗੇ ਹਨਾ ਵੀ ਇਹ ਚੀਜ਼ ਕਰਕੇ ਸਾਫ ਸੁਥਰਾਗਾ ਉਤੇ ਘਟ ਗਾ ਲੋ ਬਸ ਮੇਰੀ ਇਹੀ ਗੁਜਾਰਿਸ਼ ਹੈ ਧੰਨਵਾਦ ਜੀ ਤਾਂ ਇਹ ਸੀ ਅਲੀ ਭਾਈ ਸਾਹਿਬ ਇਹਨਾਂ ਨੇ ਇਹ ਗੱਲ ਆਖੀ ਹੈ ਕਿ ਸਾਫ ਸੁਥਰੇ ਗੀਤ ਜਿਹੜੇ ਆ ਗਾਣੇ ਚਾਹੀਦੇ ਆ ਤੇ ਪ੍ਰਭ ਆਸਰਾ ਸੰਸਥਾ ਦੀਆਂ ਆ ਤੁਹਾਨੂੰ ਹੋਰ ਬੱਚਿਆਂ ਦੀਆਂ ਤਸਵੀਰਾਂ ਵੀ ਵਿਖਾਵਾਂਗੇ ਜਿਹੜੇ ਕਿ ਇੱਥੇ ਖੁਸ਼ੀ ਜ਼ਾਹਿਰ ਕਰ ਰਹੇ ਨੇ ਤੇ ਪ੍ਰਭ ਆਸਰਾ ਸੰਸਥਾ ਦੇ ਵਿੱਚ ਅੱਜ ਦੀਵਾਲੀ ਦਾ ਤਿਹਾਰ ਸੈਲੀਬ੍ਰੇਟ ਕਰਦੇ ਹੋਏ ਨਜ਼ਰ ਆ ਰਹੇ ਨੇ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਇਹਨਾਂ ਨੂੰ ਮੁਬਾਰਕਾ ਦੇ ਸਕਦੇ ਹੋ ਤੇ ਸਪੈਸ਼ਲ ਪੰਡਾਲ ਦੇ ਵਿੱਚ ਕਾਫੀ ਲੋਕ ਵੀ ਜਿਹੜੇ ਦੂਰ ਦੂਰ ਤੋਂ ਇਹ ਨਾ ਬੱਚਿਆਂ ਦੇ ਨਾਲ ਦੀਵਾਲੀ ਸੈਲੀਬ੍ਰੇਟ ਕਰਨ ਦੇ ਲਈ ਆਏ ਹੋਏ ਨੇ ਤੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਪ੍ਰਭ ਆਸਰਾ ਸੰਸਥਾ ਦੀ ਮੁਖੀ ਆ ਭਾਈ ਸ਼ਮਸ਼ੇਰ ਸਿੰਘ ਦਾ ਇਸ ਵਕਤ ਬਾਹਰ گئے ਹੋਏ ਨੇ ਤੇ ਬੀਪੀ ਰਜਿੰਦਰ ਕੋਰ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਦੀਵਾਲੀ ਦੇ ਮੌਕੇ ਉਹ ਕੀ ਕਹਿਣਾ ਚਾਹੁੰਦੇ ਆ ਦੇਸ਼ ਵਾਸੀਆਂ ਨੂੰ